ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਗਿਰੀ ਪਕੌੜਾ ਬਣਾ ਕੇ ਦਿਖਾਵਾਂਗੇ। ਦੋਸਤੋ, ਇਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਜੇ ਸਾਡਾ ਕਿਤੇ ਵੀ ਕ੍ਰਿਸਪੀ ਕਰੰਚੀ ਖਾਣ ਨੂੰ ਜੀ ਕਰੇ ਤਾਂ ਸਾਨੂੰ ਤੁਰੰਤ ਗਿਰੀ ਪਕੌੜਾ ਬਣਾ ਲੈਣਾ ਚਾਹੀਦਾ ਹੈ, ਕਿਉਂਕਿ ਇਹ ਬਹੁਤ ਜਲਦੀ ਬਣ ਜਾਂਦਾ ਹੈ। ਇਸ ਨੂੰ ਬਣਾਉਣ ਲਈ ਸਾਨੂੰ ਜੋ ਜੋ ਸਮਾਨ ਚਾਹੀਦਾ ਹੈ, ਉਹ ਅਸੀਂ ਤੁਹਾਨੂੰ ਅੱਗੇ ਦੱਸ ਦਿੰਦੇ ਹਾਂ। ਦੋਸਤੋ, ਜਦ ਲੋਹੜੀ ਲੰਘ ਜਾਂਦੀ ਹੈ ਤਾਂ ਉਸ ਤੋਂ ਬਾਅਦ ਮੂੰਗਫਲੀ ਖਾਣ ਨੂੰ ਕਿਸੇ ਦਾ ਵੀ ਜੀਅ ਨਹੀਂ ਕਰਦਾ। ਇਸ ਲਈ ਸਾਡੇ ਕੋਲ ਇਹ ਅੱਧਾ ਕਿਲੋ ਮੂੰਗਫਲੀਆਂ ਵੱਧ ਗਈਆਂ ਸਨ, ਜਿਨ੍ਹਾਂ ਦਾ ਅਸੀਂ ਅੱਜ ਗਿਰੀ ਪਕੌੜਾ ਬਣਾ ਰਹੇ ਹਾਂ। ਇਸ ਲਈ ਅਸੀਂ ਗਿਰੀ ਪਕੌੜਾ ਬਣਾਉਣ ਲਈ ਅੱਧਾ ਕਿਲੋ ਮੂੰਗਫਲੀਆਂ ਲਏ ਨੇ ਤੇ ਅੱਧਾ ਕਿਲੋ ਅਸੀਂ ਵੇਸਣ ਲਿਆ ਹੈ। ਤੇ ਹੁਣ ਅਸੀਂ ਤੁਹਾਨੂੰ ਮਸਾਲੇ ਵੀ ਦੱਸ ਦਿੰਦੇ ਹਾਂ। ਅਸੀਂ ਇੱਥੇ ਇੱਕ ਚਮਚ ਲਾਲ ਮਿਰਚ ਪਾਊਡਰ ਲਿਆ ਹੈ, ਇੱਕ ਚਮਚ ਗਰਮ ਮਸਾਲਾ ਲਿਆ ਹੈ, ਇੱਕ ਚਮਚ ਚਿੱਲੀ ਫਲੇਕਸ ਲਿਆ ਹੈ, ਇੱਕ ਚਮਚ ਆਮਚੂਰ ਪਾਊਡਰ ਲਿਆ ਹੈ ਤੇ ਇੱਕ ਚਮਚ ਚੰਕੀ ਚਾਟ ਮਸਾਲਾ ਲਿਆ ਹੈ ਤੇ ਡੇਢ ਚਮਚ ਨਮਕ ਲਿਆ ਹੈ ਤੇ ਇੱਕ ਸਰਸੋਂ ਦੇ ਤੇਲ ਦੀ ਬੋਤਲ ਲਈ ਹੈ। ਤੇ ਇੱਧਰ ਅਸੀਂ ਦੋ ਚਮਚ ਲਸਣ ਦਾ ਪੇਸਟ ਲਿਆ ਹੈ ਤੇ ਇੱਕ ਚਮਚ ਅਸੀਂ ਅਦਰਕ ਦਾ ਪੇਸਟ ਲਿਆ ਹੈ। ਦੋਸਤੋ, ਜਦ ਤੱਕ ਅਸੀਂ ਗਿਰੀ ਪਕੌੜੇ ਦਾ ਪੇਸਟ ਬਣਾਉਂਦੇ ਹਾਂ, ਓਨੀ ਦੇਰ ਤੱਕ ਅਸੀਂ ਤੇਲ ਨੂੰ ਗਰਮ ਹੋਣ ਲਈ ਰੱਖ ਦਿੰਦੇ ਹਾਂ। ਤੇ ਹੁਣ ਅਸੀਂ ਗਿਰੀ ਪਕੌੜੇ ਦਾ ਮਿਸ਼ਰਣ ਤਿਆਰ ਕਰਦੇ ਹਾਂ। ਇੱਧਰ ਅਸੀਂ ਸਾਰੀਆਂ ਗਿਰੀਆਂ ਨੂੰ ਇੱਕ ਵੱਡੇ ਬਾਉਲ ਵਿੱਚ ਪਾ ਲੈਂਦੇ ਹਾਂ ਤੇ ਹੁਣ ਜੋ ਅਸੀਂ ਮਸਾਲੇ ਰੱਖੇ ਨੇ, ਉਹ ਇਸ ਵਿੱਚ ਪਾ ਦਿੰਦੇ ਹਾਂ। ਤੇ ਹੁਣ ਜੋ ਅਦਰਕ ਤੇ ਲਸਣ ਦਾ ਪੇਸਟ ਰੱਖਿਆ ਹੈ, ਉਹ ਵੀ ਇਸ ਵਿੱਚ ਪਾ ਦਿੰਦੇ ਹਾਂ ਤੇ ਇਸ ਨੂੰ ਚਮਚ ਦੀ ਸਹਾਇਤਾ ਨਾਲ ਅੱਛੇ ਤਰੀਕੇ ਨਾਲ ਮਿਕਸ ਕਰ ਲੈਂਦੇ ਹਾਂ। ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਅਸੀਂ ਇਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਵੇਸਣ ਪਾਵਾਂਗੇ। ਸਭ ਤੋਂ ਪਹਿਲਾਂ ਅਸੀਂ ਇਸ ਵਿੱਚ ਅੱਧੀ ਕਟੋਰੀ ਹੀ ਵੇਸਣ ਦੀ ਪਾਵਾਂਗੇ ਤੇ ਇਸ ਨੂੰ ਹਿਲਾਉਂਦੇ ਜਾਵਾਂਗੇ। ਉਸ ਤੋਂ ਬਾਅਦ ਅਸੀਂ ਥੋੜ੍ਹਾ ਹੋਰ ਵੇਸਣ ਪਾ ਕੇ ਇਸ ਨੂੰ ਹਿਲਾਉਂਦੇ ਜਾਵਾਂਗੇ। ਜਦੋਂ ਸਾਨੂੰ ਲੱਗੇ ਕਿ ਇਹ ਸੁੱਕਾ ਸੁੱਕਾ ਜਿਹਾ ਲੱਗ ਰਿਹਾ ਹੈ, ਤਾਂ ਉਸ ਤੋਂ ਬਾਅਦ ਅਸੀਂ ਇਸ ਵਿੱਚ ਪਾਣੀ ਪਾ ਕੇ ਇਸ ਨੂੰ ਗਿੱਲਾ ਕਰਕੇ ਅੱਛੇ ਤਰੀਕੇ ਨਾਲ ਹੱਥ ਦੀ ਮਦਦ ਨਾਲ ਘੋਲ ਤਿਆਰ ਕਰ ਲਵਾਂਗੇ। ਗਿਰੀ ਪਕੌੜੇ ਦੇ ਘੋਲ ਨੂੰ ਪਤਲਾ ਨਹੀਂ ਕਰਨਾ ਹੈ, ਇਸ ਨੂੰ ਅਸੀਂ ਗਾੜ੍ਹਾ ਹੀ ਰੱਖਣਾ ਹੈ, ਯਾਨੀ ਕਿ ਕਰੜਾ ਹੀ ਰੱਖਣਾ ਹੈ। ਤੇ ਹੁਣ ਸਾਡਾ ਜੋ ਤੇਲ ਹੈ, ਉਹ ਅੱਛੇ ਤਰੀਕੇ ਨਾਲ ਗਰਮ ਹੋ ਚੁੱਕਾ ਹੈ ਤੇ ਹੁਣ ਅਸੀਂ ਗਿਰੀ ਪਕੌੜੇ ਨੂੰ ਤੇਲ ਵਿੱਚ ਫਰਾਈ ਕਰਨ ਲਈ ਪਾ ਦਿੰਦੇ ਹਾਂ। ਤੁਸੀਂ ਦੇਖੋਗੇ ਕਿ ਤੇਲ ਵਿੱਚ ਪਾਉਂਦਿਆਂ ਸਾਰ ਹੀ ਇਹ ਕਾਫੀ ਅੱਛੇ ਤਰੀਕੇ ਨਾਲ ਪੱਕਣ ਲੱਗ ਗਿਆ ਹੈ। ਇਸ ਨੂੰ ਅਸੀਂ ਪੂਰਾ ਨਹੀਂ ਪਕਾਉਣਾ, ਇਸ ਨੂੰ ਅਸੀਂ ਅੱਧਾ ਹੀ ਪਕਾਉਣਾ ਹੈ, ਯਾਨੀ ਕਿ ਕੱਚਾ ਕਰਨਾ ਹੈ। ਇਸ ਨੂੰ ਅਸੀਂ ਦੁਬਾਰਾ ਤੋਂ ਫਿਰ ਤੋਂ ਪਕਾਵਾਂਗੇ। ਤੁਸੀਂ ਦੇਖੋਗੇ ਕਿ ਸਾਡਾ ਇੱਕ ਪੂਰ ਕੱਚਾ ਹੋ ਚੁੱਕਾ ਹੈ। ਹੁਣ ਅਸੀਂ ਇਸ ਨੂੰ ਇੱਕ ਬਰਤਨ ਵਿੱਚ ਕੱਢ ਲੈਂਦੇ ਹਾਂ। ਇਸੇ ਤਰੀਕੇ ਨਾਲ ਅਸੀਂ ਦੂਸਰਾ ਤੇ ਤੀਸਰਾ, ਚੌਥਾ, ਪੰਜਵਾਂ ਜਿੰਨੇ ਵੀ ਪੂਰ ਬਣਨਗੇ, ਉਹ ਸਾਰੇ ਕੱਢ ਲੈਂਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਅਸੀਂ ਸਾਰੇ ਗਿਰੀ ਪਕੌੜੇ ਨੂੰ ਫਰਾਈ ਕਰ ਲਿਆ ਹੈ ਤੇ ਹੁਣ ਜੋ ਗਿਰੀ ਪਕੌੜੇ ਦੋ ਦੋ ਤਿੰਨ ਤਿੰਨ ਪੀਸ ਜੁੜੇ ਹੋਏ ਨੇ, ਉਹਨਾਂ ਨੂੰ ਅਸੀਂ ਅਲੱਗ ਕਰ ਲੈਂਦੇ ਹਾਂ ਤੇ ਇਸ ਵਿੱਚ ਪਾ ਲੈਂਦੇ ਹਾਂ ਤੇ ਇਹਨਾਂ ਨੂੰ ਅਸੀਂ ਇੱਕ ਵਾਰ ਫਿਰ ਤੋਂ ਫਰਾਈ ਕਰਾਂਗੇ, ਜਿਸ ਨਾਲ ਇਹ ਇੱਕ ਵਾਰ ਹੋਰ ਪੱਕ ਜਾਣਗੇ ਤੇ ਇਹ ਜੋ ਅਲੱਗ ਹੋਏ ਨੇ, ਇਹਨਾਂ ਨੂੰ ਵੀ ਅੱਛੇ ਤਰੀਕੇ ਨਾਲ ਸੇਕ ਲੱਗ ਜਾਏਗਾ। ਜੋ ਗਿਰੀ ਪਕੌੜਾ ਅਸੀਂ ਅਲੱਗ ਕਰਕੇ ਰੱਖਿਆ ਹੈ, ਉਸ ਨੂੰ ਅਸੀਂ ਤੇਲ ਵਿੱਚ ਫਰਾਈ ਕਰਨ ਲਈ ਪਾ ਦਿੱਤਾ ਹੈ ਤੇ ਇਸ ਨੂੰ ਮੀਡੀਅਮ ਸੇਕ ਤੇ ਹੀ ਪਕਾਉਣਾ ਹੈ। ਇਸ ਨੂੰ ਜ਼ਿਆਦਾ ਸੇਕ ਨਹੀਂ ਲੱਗਣਾ ਚਾਹੀਦਾ, ਇਸ ਨਾਲ ਇਹ ਸੜ ਸਕਦਾ ਹੈ। ਇਸ ਨੂੰ ਮੀਡੀਅਮ ਸੇਕ ਤੇ ਪਕਾਵਾਂਗੇ ਤੇ ਕਾਫੀ ਕ੍ਰਿਸਪੀ ਤੇ ਕੁਰਕੁਰਾ ਬਣ ਜਾਏਗਾ। ਜੇਕਰ ਅਸੀਂ ਇਸ ਨੂੰ ਜ਼ਿਆਦਾ ਫਲੇਮ ਤੇ ਪਕਾਵਾਂਗੇ ਤਾਂ ਇਹ ਕੁਝ ਇਸ ਤਰ੍ਹਾਂ ਦਾ ਬਣ ਜਾਏਗਾ। ਅਸੀਂ ਇਸ ਨੂੰ ਜ਼ਿਆਦਾ ਫਲੇਮ ਕਰਕੇ ਥੋੜ੍ਹਾ ਸਾਈਡ ਤੇ ਚਲੇ ਗਏ ਸੀ, ਜਿਸ ਕਾਰਨ ਇਹ ਇਸ ਤਰ੍ਹਾਂ ਦਾ ਬਣ ਗਿਆ। ਹੁਣ ਸਾਰੇ ਗਿਰੀ ਪਕੌੜੇ ਨੂੰ ਅਸੀਂ ਇਸ ਵੱਡੇ ਬਾਉਲ ਵਿੱਚ ਪਾ ਲਿਆ ਹੈ ਤੇ ਹੁਣ ਅਸੀਂ ਇਸ ਵਿੱਚ ਇੱਕ ਚਮਚ ਚੰਗੀ ਚਾਟ ਮਸਾਲਾ ਤੇ ਇੱਕ ਚਮਚ ਅਸੀਂ ਇਸ ਵਿੱਚ ਅਨਾਰਦਾਨਾ ਪਾਊਡਰ ਤੇ ਇੱਕ ਚਮਚ ਆਮਚੂਰ ਪਾਊਡਰ ਪਾ ਕੇ ਇਸ ਨੂੰ ਕਿਸੇ ਕੰਟੇਨਰ ਵਿੱਚ ਸਟੋਰ ਕਰਕੇ ਰੱਖ ਲਵਾਂਗੇ। ਇਸ ਦੇ ਜ਼ਿਆਦਾ ਰੜ ਜਾਣ ਨਾਲ ਇਸ ਦੇ ਟੇਸਟ ਵਿੱਚ ਕੁਝ ਖਾਸ ਫਰਕ ਨਹੀਂ ਆਉਂਦਾ। ਤਾਂ ਦੋਸਤੋ, ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ।